ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਬੱਚਾ ਲੈ ਝੋਟੀ ਦਾ।
ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਵਿਖਾਉਣੀਆਂ ਵਾ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ ਵਾ।
ਇਹ ਬਣ
ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਸ਼ੂ ਦੀ ਤਸੱਲੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ ਹਾਂਜੀ ਵੇਖਿਆ ਜੀ।
ਠੀਕ ਹੈ। ਤੇ ਅੱਜ ਕਿੰਨੀਆਂ? ਚਾਰ ਮੱਝਾਂ ਫਿਰ, ਦੋ ਸੂਈਆਂ ਦੋ ਗੱਭਣ, ਹਨਾ?
ਚਾਰ ਚਾਰ ਦੋ ਗੱਬਣਾ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਸ਼ੁਰੂਆਤ ਫਿਰ ਆ ਜਿਹੜੀ ਇੱਧਰੋਂ ਕਰ ਲਈਏ।
ਹੌਲੇ ਭਾਅ ਤੋਂ ਕਰਨੇ ਆ।
ਇਹ ਗੱਭਣ ਆ,
ਗੱਭਣ ਤਿਆਰ ਹੀ ਸੂਬੂ ਕਿਤੇ ਡੰਗ ਚ।
ਦੋ ਚਾਰ ਦਿਨ ਲੈ ਜਾਊਗੀ ਹਨਾ?
ਹਾਂ, ਇੱਕ ਦੋ ਦਿਨ ਲੈ ਜੂਗੀ।
ਕਿੰਨਾ ਕੁ ਦੁੱਧ ਕੱਢ ਜੂਗੀ ਇਹ?
ਉਹ ਤੇ ਦਸ ਕਿਲੋ ਦੇ ਜੂਗੀ ਝੋਟੀ।
ਠੀਕ ਹੈ, ਅੱਜ ਲੈ ਆਓ। ਦਸ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢੀ ਜਾਊਗੀ।
ਗੱਭਣ ਸਾਫ ਸੁਥਰੀ। ਮੈਂ ਆ
ਬਾਕੀ ਅਜੇ ਇਹ ਆ ਵੀ ਤਿਆਰ ਹੋਣੀ ਆ ਥੱਲਿਓਂ, ਚੰਗੀ ਭਰ ਜੂਗੀ ਥੱਲਿਓਂ ਆਪਣੇ ਕੱਦ ਕਾਠ ਦੇ ਹਿਸਾਬ ਨਾਲ। ਆਹ ਦੇਖ ਸਕਦੇ, ਫਿਕਸ ਜਿਹਾ ਹਵਾਨਾ ਜਿਹੜਾ ਦਈ ਆ ਬਣਾਉਣਾ।
ਖਾਣਾ ਦੀ ਬਿਰਲਾ ਬਰਲ ਵੇਖੋ ਕਿੱਡਾ
ਬਾਕੀ ਆ ਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ, ਇਹ ਸਾਰਾ ਜਿਹੜਾ ਹਵਾਨਾ ਇਹਨੇ ਭਰ ਜਾਣਾ ਵਾ। ਕਿੰਨਾ ਫਿਰ ਵੀਰ ਜੀ ਮੁੱਲ ਇਹਦਾ ਰੱਖਣਾ ਆਪਾਂ?
ਸਫਾਈਆਂ ਗੱਡੀਆਂ। ਮੁੱਲ ਤੇ ਵੀਰ ਇਹਦਾ ਸੱਤਰ ਹਜ਼ਾਰ ਜੇ,
ਜੱਸ ਨੂੰ ਕਰੀਏ ਬਿਲਕੁਲ ਹੀ।
ਛਿਆਹਠ ਹਜ਼ਾਰ ਦੀ ਦੇ ਦਾਂਗੇ, ਚੌਂਹਠ ਹਜ਼ਾਰ ਦੀ ਦੇਵਾਂਗੇ।
ਪੈਂਹਠ ਹਜ਼ਾਰ ਦੀ। ਅੱਛਾ, ਚੌਂਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ,
ਠੀਕ ਹੈ ਜੀ, ਚੌਂਹਠ ਹਜ਼ਾਰ ਦੇ ਵਿੱਚ ਬਾਕੀ ਉਹ 'ਚੋਂ ਵੀ ਮਾਨਤਾਨ ਹੋ ਜਾਊਗਾ ਹਨਾ, ਕੋਈ ਫੋਨ ਲਾਵੇ ਤੇ।
ਕੋਈ ਨਹੀਂ ਕਰ ਦਾਂਗੇ ਛੋਟ ਛਾੜ।
ਠੀਕ ਹੈ ਜੀ। ਤੇ ਆਹ ਜਿਹੜੀ ਮੱਝ ਸੂਈ ਸਵਾਈ ਜੇ?
ਇਹ ਸੱਜਰ ਸੂਈ ਹੈ, ਇਹਦਾ ਬੱਚਾ ਮਰ ਗਿਆ ਜਦੋਂ ਕੱਲ੍ਹ ਦੀ ਭੂਸ਼ੀ ਬਣਾਈ ਜੇ। ਲੈ ਭੂਸ਼ੀ ਲਿਆ।
ਅੱਛਾ, ਬੂਸ਼ੀ ਉਹ ਟੰਗੀ ਸਾਹਮਣੇ।
ਹਾਂਜੀ, ਲਿਆ ਚੱਲੀ। ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਜਿੱਦਾਂ ਭੂਸ਼ੀ ਦੇ ਮਿਲਦੀ ਹੈ।
ਅੱਛਾ ਅੱਛਾ, ਕੱਦ ਕਾਠ ਪੱਖੋਂ ਚੰਗੀ ਜਵਾਨ ਹੈ ਇੱਦਾਂ।
ਹਾਂਜੀ, ਵੱਡੀ ਵੱਡੀ ਤਾਜ਼ੀ ਸੂਈ ਹੈ ਤੇ ਮੈਲਾ ਨਹੀਂ ਮਰਿਆ ਮੈਂ ਝੋਟੀ ਨੇ।
ਅੱਛਾ, ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਇਹ ਤਾਂ ਸੱਤ ਅੱਠ ਕਿਲੋ ਹੀ ਹੋਣਾ ਜੇ।
ਅੱਛਾ
ਤਾਜ਼ੀ ਸੂਈ ਹੈ ਤੇ ਬੋਲਾ ਲਾਲੇ ਕੋਈ ਦੁੱਧ ਲਾ ਲੇ ਤੇ ਦੁੱਧ ਇਹ ਦੇ ਜੂਗੀ ਦਸ ਕਿਲੋ ਡੇਢ ਗੜ।
ਅੱਛਾ, ਦਸ ਲੀਟਰ ਦੇ ਲਾਗੇ ਬੰਨੇ ਇਹ ਵੀ ਚਵਾਈ ਜਾਊਗੀ।
ਹਾਂਜੀ, ਸੱਜਰ ਸੂਈ ਹੈ।
ਬਾਕੀ ਬੂਸ਼ੀ ਬਿਲਕੁਲ ਤਾਜ਼ੀ ਆ, ਬੱਚਾ ਤਾਜ਼ਾ ਹੀ ਆ, ਦੂਰੋਂ ਹੀ ਵੇਖ ਕੇ ਡਿੰਗਣ ਲੱਗ ਪੈਂਦੀ ਆ।
ਆਹ ਵੇਖੋ, ਰਿੰਗਦੀ ਵੀ ਨਹੀਂ ਉਸੇ
ਹਾਂ ਦੇਖ ਸਕਦੇ।
ਏਦਾਂ ਬਹਿ, ਵੇਖੋ ਰਿੰਗਦੀ ਇੱਦਾਂ ਵੀ ਇੱਦਾਂ ਬਹਿ ਜਾਣਾ। ਬਹਿ ਬਹਿ ਧਰਮ ਇੱਦਾਂ ਬਹਿ ਕੇ ਧਰਮ ਮਰ ਜਾਣਾ।
ਆਹ ਦੇਖ ਸਕਦੇ ਜੀ,
ਬਸ ਅੱਗੇ ਰੱਖ ਦੇ ਜੀ, ਇਦਾਂ ਹੀ ਉਸੇ ਵੇਲੇ ਪਸੰਦ ਲੈਂਦੀ ਹੈ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਬੁਸ਼ੀ ਦੇ ਨਾਲ ਹੀ ਜਿਹੜਾ ਮਿਲਦੀ ਆ। ਚਲੋ ਖੋਲੋ ਫਿਰ ਤੋਰ ਦਈਏ।
ਹਾਂ, ਠੰਡੀ ਤੀਰੀ ਉਹਨੇ ਪਸੰਦ ਬਣਾ ਦੇਖੋ ਡਿੰਗਦੀ,
ਧਿਆਨ ਪੂਰਾ ਜਿਹੜਾ ਇਹਦਾ ਉੱਧਰ ਹੀ ਆ ਬੱਚੇ ਵੱਲ ਹੀ,
ਪੂਰਾ ਡਿੰਗਦੀ।
ਤਾਂ ਟੰਗਤੀ ਆ, ਨਹੀਂ ਤੇ ਕੁੱਤੇ ਲੈ ਜਾਂਦੇ ਆ ਫਿਰ।
ਉਹ ਕੀ ਗੱਲ ਪੈਂਦੇ ਕੋਈ ਗੱਲ ਨਹੀਂ।
ਬਾਕੀ ਇਹ ਆ ਵੀ ਜਿੰਨੀਆਂ ਮੱਝਾਂ ਵਿਖਾਉਣੀਆਂ ਉਹਨਾਂ ਚੋਂ ਕੱਦ ਕਾਠ ਇਹਦਾ ਹੀ ਸਾਰੀਆਂ ਨੂੰ ਉੱਚਾ ਆ।
ਲੈ
ਇੱਕ ਵਾਰੀ ਫੇਰ ਤੋਰ ਦਿਓ ਇੱਧਰ ਨੂੰ।
ਹੈਂ ਆਹ ਲਾਈ ਆ ਤੂੰ ਮਗਰ ਮਗਰ ਇੱਧਰ ਹੀ ਲੈ ਜਾਣਾ ਫੇਰ।
ਹਾਂ ਦੇਖ ਸਕਦੇ ਜੀ, ਲੈ ਜਾ। ਦਸ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਚਵਾਈ ਜਾਊਗੀ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹੁਣ ਵੀਰ ਜੀ ਦਾ ਕਿਹਦਾ ਆ, ਕਾਹਦਾ ਆ? ਮੈਂ ਝੋਟੀ ਤੇ ਹੀ ਲਈ ਬੜੀ ਮਹਿੰਗੀ ਤੇ ਝੋਟੀ ਵੇਚਣੀ ਅੱਸੀ ਹਜ਼ਾਰ ਤੋਂ ਬਾਹਰ ਹੀ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਝੋਟੀ ਵੇਖ ਲਓ, ਉਧਰ ਦੀ ਝੋਟੀ ਆ, ਸੱਜਾ ਨਸਲ ਕਿੰਨੀ ਝੋਟੀ, ਦੁੱਧ ਵੀ ਦਸ ਕਿਲੋ ਕਰ ਜੂਗੀ, ਕੋਈ ਸੇਵਾ ਕਰੂਗਾ। ਤੇ ਹੁਣ ਦੇ ਦਈਏ ਝੋਟੀ, ਚਲੋ ਘਾਟਾ ਤੇ ਪੈਣਾ ਆ ਛਿਆਹਠ ਹਜ਼ਾਰ ਦੀ,
ਹਾਂਜੀ। ਨਹੀਂ, ਛਿਆਹਠ ਦੀ ਨਾ ਦਈਏ,
ਮੁੜ ਕੇ ਬੜਾ ਘਾਟਾ ਪੈਣ ਡਿਆ ਜੀ।
ਕਰਦੀ ਹੈ ਮਾਨਤਾ ਹੋਰ ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ।
ਪੈਂਹਠ ਹਜ਼ਾਰ ਦੀ ਦੇ ਦਿੰਦੇ ਆ।
ਇੱਕੋ ਗੱਲ ਕਰਦੀ ਹੈ ਫਿਰ ਪੂਰੇ ਸੱਠ ਦੀ।
ਹਾਂਜੀ ਜੀ, ਬੜਾ ਘਾਟਾ ਪੈਣਾ ਹੈ, ਪੰਦਰਾਂ ਹਜ਼ਾਰ ਰੁਪਇਆ ਕੱਢਣ ਡਿਆ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਉੱਡਣ ਡਿਆ ਹੋਈ ਜੋ
ਨਹੀਂ ਜਾਣਦੀ ਏ, ਹੁਣ ਦੇ ਹਿਸਾਬ ਨਾਲ ਜਾਣਦੀ ਏ। ਉਹ ਚਲੋ ਨਫੇ ਵੀ ਇਦਾਂ ਚ ਹੀ ਹੋਣੇ ਆ, ਜੇ ਘੱਟ ਇਹਨਾਂ 'ਚ।
ਚਲੋ ਦੇ ਦਾਂਗੇ ਜੇ ਤੁਸੀਂ ਕਿਆ ਕਰ।
ਠੀਕ ਹੈ, ਸੱਠ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਵੇ।
ਡੰਗਰ ਵੀ ਗਾਂਹ ਹੋ ਕੇ ਖਲੋਤਾ ਹੀ ਨਹੀਂ ਕਰੇ ਬੰਦਾ।
ਬਹੁਤ ਚੰਗੀ ਝੋਟੀ ਹੈ।
ਠੀਕ ਹੈ, ਬਾਕੀ ਇਹ ਆ ਵੀ
ਸਾਰੀਆਂ ਪੈਸੇ ਮੇਰੇ ਕੋਲ ਲੈ ਗਿਆ, ਮਗਰ ਫੜ ਕੇ ਮੈਂ ਲੈ ਗਿਆ।
ਜਿਹੜਾ ਕੋਈ ਲੈ ਜਾਊਗਾ ਸਾਂਭ ਵਾਲਾ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ।
ਆਹ ਦੇਖੋ ਹੀਰਾ
ਤੇ ਆ ਵੀ ਝੋਟੀ ਤਾਜੀ ਸੂਈ ਜੇ,
ਪਹਿਲਾਂ ਜ਼ਿਆਦਾ ਤੁਸੀਂ ਨੂੰ ਬਹੁਤ ਸਾਫ ਸੁਥਰੀ ਝੋਟੀ ਹੈ। ਬੱਚਾ ਲਾਈ ਝੋਟੀ ਨੂੰ ਵੇਖਿਓ ਕਦੇ, ਪਹਿਲਣ ਪਹਿਲਣ ਦੰਦਾਂ ਦੀ ਝੋਟੀ ਹੈ।
ਸੂਆ ਇਹਦਾ? ਅੱਛਾ, ਪਹਿਲਾ ਸੂਆ। ਆਹ ਦੇਖ ਸਕਦੇ ਬੱਚਾ ਥੱਲੇ ਛੱਡਤਾ, ਮਗਰ ਇਹ ਆ ਵੀ ਕੱਟੀ ਚੰਗੀ ਹੈ, ਕੱਟੀ ਵੀ ਪੂਰੀ ਕਾਲੀ ਹੈ, ਪਿਓਰ ਜੈਡ ਬਲੈਕ ਕੱਟੀ ਆ ਮਗਰ।
ਮਗਰ ਕੱਟੀ ਵੇਖੋ ਵੱਡੇ ਟੌਰ ਦੀ ਹੈ। ਕਦੇ ਇੱਕ ਵਾਲ ਪੂਛ ਤੱਕ ਨਹੀਂ ਚਿੱਟਾ, ਵੇਖ ਲਓ।
ਬਾਕੀ ਆਪ ਵੀ ਝੋਟੀ ਚਲੋ ਸੋਹਣੀ ਆ,
ਪੀਲੀਆਂ ਇੱਕ ਕੱਦ ਕਾਠ ਵੇਖੋ ਝੋਟੀ ਦਾ।
ਕੱਦ ਕਾਠ ਪਿੱਠ ਪੁੜੇ ਦੀ ਚੰਗੀ। ਸੂਆ ਜਿਹੜਾ ਇਹਦਾ ਪਹਿਲਾ ਹੀ ਆ ਤੇ ਬਿਲਕੁਲ ਕੂਲਾ ਬੱਚਾ ਆ ਜਿਹੜਾ।
ਅੱਜ ਦੂਜਾ ਦਿਨ ਸੂਈ ਨੂੰ, ਪਰਸੋਂ ਸੂਈ ਜੀ।
ਪਸਮ ਗਈ ਜੀ ਵੀਰ ਜੀ?
ਹਾਂਜੀ ਹਾਂਜੀ,
ਚਲੋ ਬੰਨੋ ਫਿਰ।
ਖਿੱਚਾਂ।
ਮਾਰਦਾ ਬਹੁਤ ਠੰਡ ਵੇਖੋ, ਰੋਕ ਰੋਕ ਦਾ ਖਾਣ ਲੱਗਾ।
ਆਹ ਦੇਖ ਸਕਦੇ ਜੀ ਥਾਣੇ ਦੇ ਇੱਕ ਵਾਰੀ ਲੱਗ ਗਿਆ।
ਬਾਲਟੀ ਨਹੀਂ ਉਰੇ ਉਹਦੇ ਔਲ ਦਾ ਨਾਂ ਨਹੀਂ ਝੋਟੀ ਨੂੰ ਬਾਲਟੀ ਉਰੇ ਕਰੀ ਅੱਗੇ ਮਾਰ ਦੋ, ਕੋਈ ਖਲੋਤਾ ਨਹੀਂ। ਵੇਖੋ ਝੋਟੀ ਨੂੰ।
ਆਹ ਦੇਖ ਸਕਦੇ ਜੀ ਚਵਾ ਜਿਹੜਾ ਅਗਲੇ ਥਣਾਂ ਦਾ।
ਵੇਖੋ ਚਵਾਈ ਕਿੱਦਾਂ ਬਾਲਟੀ ਕਿੱਦਾਂ ਖੜਾਕ ਹੁੰਦਾ, ਕਿੱਦਾਂ ਦੀ ਚਵਾਈ ਬਹੁਤ ਪੋਲੀ ਇਹਦੇ। ਨਹੀਂ ਪਹਿਲਾਂ ਬਾਲਟੀ ਚ ਚੋਣ ਨਹੀਂ ਦਿੰਦੀਆਂ। ਵੇਖ ਲਓ ਅੱਗੇ ਮਾਰੋ ਤੇਰੀ ਕੈਮਰਾ, ਵੇਖੋ ਬੱਚਾ ਜੜ
ਠੀਕ। ਆਹ ਦੇਖ ਸਕਦੇ ਬੱਚਾ ਦਈ ਪੂਰਾ ਛਿੜਕਣ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਇਹਦੀ ਗਾੜ ਹੀ ਵੀਰ ਜੀ ਹੁਣ ਕਿਲੋ ਤੋਂ ਬਾਹਰ ਹੋਣੀ ਇਹਦੀ ਸਟਾਰਟਿੰਗ ਹੀ।
ਠੀਕ ਹੈ ਜੀ।
ਵੇਖੋ ਚਵਾਈ,
ਚਲੋ ਖੋਲੋ ਫਿਰ, ਤੋਰ ਦਈਏ। ਆ ਕਰੀ ਥਣ ਦਿਖਾ ਦਈਏ ਤੇ ਆਹ ਦੇਖ ਸਕਦੇ ਜੀ। ਚਲੋ ਤੋਰੋ ਫਿਰ। ਬਾਕੀ ਇਹ ਆ ਵੀ ਝੋਟੀ ਚਲੋ ਫੱਬਦੀ ਆ, ਸੋਹਣੀ ਝੋਟੀ ਆ।
ਚੱਲ ਚੱਲ ਮੜੀ। ਵੇਖੋ ਥਣ ਤੇ ਝੋਟੀ ਨੂੰ ਰੋਕ ਰੋਕ ਦਾ ਥਣ ਲੱਗਾ ਹੈ।
ਬਾਕੀ ਇਹ ਆ ਵੀ ਥੱਲਿਓਂ ਝੋਟੀ ਚੰਗੀ ਬਣੀ ਆ।
ਅਜੇ ਦੁਪਹਿਰਾਂ ਦਾ ਟਾਈਮ ਆ, ਸਵੇਰੇ ਕੋਈ ਪੰਜ ਵਜੇ ਦੇ ਗੜ ਚੋਈ ਆ ਤੇ ਬਾਰਾਂ ਵਜੇ ਹੋਣੇ ਆ।
ਬਾਕੀ ਪਿੱਠ ਪੁੜੇ ਦਾ ਇੱਕ ਵਾਰੀ ਦੇਖ ਸਕਦੇ ਆ, ਸਾਂਭੀ ਸੁੰਭੀ ਚੰਗੀ ਆ।
ਅੱਠ ਨੌ ਕਿਲੋ ਬੋਲਾ ਸਟਾਰਟਿੰਗ ਹੈ ਝੋਟੀ ਦੇ ਥੱਲੇ ਹੋਣੀ।
ਅਗਲੇ ਸੂਏ ਨੂੰ ਝੋਟੀ ਜਿਹੜੀ ਚੰਗੀ ਤਿਆਰ ਹੋਣੀ ਆ।
ਇੱਧਰ ਵੇਖੋ ਝੋਟੀਆਂ ਥੋੜੀਆਂ।
ਕਿੰਨਾ ਵੀਰ ਜੀ ਹੁਣ ਤਿਆਰ ਇਹਦੇ ਕੋਲ?
ਇਹਦੇ ਕੋਲ ਅੱਠ ਕਿਲੋ ਤੋਂ ਬਾਹਰ ਬੋਲਾ ਹੀ ਹੋਣਾ। ਦੁੱਧ ਨੇ ਗਿਆਰਾਂ ਬਾਰਾਂ ਕਿਲੋ ਦੇ ਦੇਣਾ ਝੋਟੀ ਨੇ ਪਹਿਲਾਂ ਨੇ।
ਕਿੰਨਾ ਕੁ ਦੁੱਧ ਕਰੀ ਜਾਊਗੀ? ਅੱਛਾ, ਹਾਂਜੀ।
ਵੱਡੀ ਝੋਟੀ ਆ ਨਾ, ਵੇਖੋ ਝੋਟੀ ਦੇ ਬੇਲ ਗੱਡੀ ਕੱਦ ਕਰਦਾ, ਕੋਈ ਵੀ ਬੰਨੇ ਝੋਟੀ ਦੇ ਅੰਦਰ ਵਾਲੀ ਨਹੀਂ ਆ।
ਤੇ ਮੁੱਲ ਫਿਰ?
ਥਾਣੇ ਵੇਖੋ ਝੋਟੀ ਨੂੰ ਕਿੱਦਾਂ ਲੱਗਾ, ਨਹੀਂ ਤਾਂ ਔਲਗਾ ਦੀ ਝੋਟੀ ਨੂੰ ਪਰਵਾਹ ਹੀ ਕੋਈ ਨਹੀਂ, ਇੱਕ ਡੰਗ ਨਹੀਂ ਕਿਤੇ ਔਲਗੀ ਝੋਟੀ।
ਮੇਨ ਵਾਧਾ ਇਹਦਾ ਇਹ ਆ ਵੀ ਠੰਡੀ ਧੀਰੀ ਆ, ਨਿਰਾ ਦੁੱਧ ਦਾ ਨਹੀਂ ਹੁੰਦਾ, ਇਹ ਵੀ ਚੀਜ਼ਾਂ ਵੇਖੀਆਂ ਜਾਂਦੀਆਂ ਵਾ।
ਵੇਖੋ ਕਿੱਦਾਂ ਬੱਚਾ ਜੜਦੀ ਆ।
ਬਾਕੀ ਆ ਥਾਣੇ ਦੇ ਇੱਕ ਵਾਰੀ ਲਾਗੇ ਤਾਂ ਫਿਰ ਤੋਂ ਦੇਖ ਸਕਦੇ ਜੀ, ਇਹ ਵੀ ਸਾਰੀਆਂ ਚੀਜ਼ਾਂ ਦੇ ਜਿਹੜੇ ਮੁੱਲ ਪੈਂਦੇ ਆ।
ਪੰਜ ਕੇ ਚਾਰ ਸੂਏ ਵੀਰ ਜੀ ਚੋਗੇ ਫੇਰ ਵਿਕ ਜਾਂਦੀ ਆ।
ਮੁੱਲ ਫਿਰ?
ਦੇ ਦੀ ਝੋਟੀ ਲੱਖ ਦੀ
ਨਹੀਂ ਫਿਰ
ਨੱਬੇ ਹਜ਼ਾਰ ਦੀ ਝੋਟੀ ਦੇ ਦਾ
ਦੋ ਹਜ਼ਾਰ ਹੋਰ ਛੱਡ ਦਈਏ।
ਤੇ ਨਹੀਂ ਛੱਡੀਏ, ਪਚਾਸੀ ਹਜ਼ਾਰ ਦੀ ਝੋਟੀ ਦੇਣੀ ਆ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ ਬੱਚਾ ਖੋਲ ਦੇਖੋ,
ਠੀਕ ਹੈ ਜੀ। ਤੇ ਆਹ ਝੋਟੀ ਆ ਗਈ ਗੱਭਣ।
ਇਹ ਦੂਜਾ ਸੂਆ ਜੀ ਵੀਰ ਜੀ ਤਿਆਰ ਹੈ, ਰਹਿ ਜੂਗਾ ਵੀ ਪੰਜ ਚਾਰ ਦਿਨ।
ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਵੇਖੋ ਝੋਟੀ, ਦੁੱਧ ਇਹ ਵੀ ਦਸਾਂ ਕਿਲੋਆਂ ਤੋਂ ਬਾਹਰ ਦਊਗੀ। ਵੇਖੋ ਗਾਣ, ਵੇਖੋ ਕਿੱਡੀ ਬਣੀ ਬਣੀ ਝੋਟੀ।
ਠੀਕ ਹੈ ਜੀ।
ਇਹ ਬੱਚਾ ਉਧਰ ਪਰੇ ਬੰਨ ਕੇ ਉੱਧਰ ਹੀ
ਚਲੋ ਹਾਂ ਦੇਖ ਸਕਦੇ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਪਿੱਠ ਪੁੜੇ ਦੀ ਚੰਗੀ ਹੈ ਇਹ ਵੀ।
ਲੈ
ਕਾਟੀ ਨੂੰ ਲੈ ਗਈ।
ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਤਾਂ ਫਿਰ ਤੋਂ ਸੌਣ ਤੱਕ ਹਵਾਨਾ ਜਿਹੜਾ ਚੰਗਾ ਭਰ ਜੂਗੀ। ਤੇ ਬਾਕੀ ਆ ਥਣ ਵੀ ਇਹਦੇ ਦੇਖ ਸਕਦੇ।
ਖਾਣੇ ਵੇਖੋ ਕਿੱਡਾ ਚੰਗਾ ਲੱਗਾ। ਚੰਦਰ ਚਾਹ ਲਿਆ ਦੀ ਗੱਲ ਕੀ।
ਤੇ ਕਿੰਨਾ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਤਾਂ ਝੋਟੀ ਝੋਟੀ ਤੇ ਪਚਾਸੀ ਹਜ਼ਾਰ ਦੀ ਵੇਚਦੀ ਏ, ਝੋਟੀ ਬਿਆਸੀ ਹਜ਼ਾਰ ਦੀ ਦੇ ਦੀ,
ਹਾਂਜੀ, ਅੱਸੀ ਹਜ਼ਾਰ ਦੀ ਦੇ ਦਈਏ।
ਦੋ ਅੱਸੀ ਚੋਂ ਛੱਡਦੀ ਏ, ਪਝੱਤਰ ਹਜ਼ਾਰ ਦੀ ਝੋਟੀ।
ਅੱਛਾ, ਅਠੱਤਰ ਹਜ਼ਾਰ ਦੀ।
ਹਾਂ ਨਾ, ਪਝੱਤਰ ਝੋਟੀ ਦੇ ਵੀਰ ਜੀ ਅੱਸੀ ਹਜ਼ਾਰ ਦੀ ਦਾ ਅੱਗੇ ਵੱਡੀ ਝੋਟੀ ਆ।
ਅੱਛਾ, ਪਝੱਤਰ ਹਜ਼ਾਰ ਦੀ ਦੇ। ਠੀਕ ਹੈ। ਤੇ ਬਾਕੀ ਇਹ ਆ ਵੀ ਹੁਣ ਦੀ ਸੂਈ, ਇਹਨੇ ਗਰਮੀਆਂ ਵੀ ਦੁੱਧ ਚਵਾ ਦੇਣਾ ਤੇ ਸਿਆਲ ਚ ਫੇਰ ਚਵਾ ਦੇਣਾ, ਵਿਸਾਖੀ ਤੱਕ ਦੁੱਧ ਜਿਹੜਾ ਦੇਣਾ।
ਹਾਂਜੀ, ਸਾਰਾ ਸਿਆਲ ਵੀ ਪੂਰਾ ਸਾਲ ਦੁੱਧ ਦੇਣਾ ਹੈ ਇਹਨਾਂ ਨੇ, ਵਿਸਾਖੀ ਤੱਕ ਦੁੱਧ ਦੇਣਾ ਇਹਨਾਂ ਨੇ।
ਠੀਕ ਆ। ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਾਅਦ ਜੀ ਵੀਰ ਜੀ
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।
ਤੂੜੀ ਘੱਟ ਪਾ।